Waheguru ji ਕਾ ਖਾਲਸਾ, waheguruji ki Fateh। ਸਾਧ ਸੰਗਤ ਜੀ, ਅੱਜ ਦਾ ਫਰਮਾਨ ਦਾ ਅਰਥ ਹੈ ਜੀ, ਜੋ ਕਿ ਟੋਡੀ ਰਾਗ ਵਿੱਚੋਂ ਹੈ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਹੈ ਜੀ। ਪਹਿਲੀ ਪੰਕਤੀ ਦਾ ਅਰਥ ਹੈ ਜੀ, ਹਰਿ ਹਰਿ ਚਰਨ ਹਿਰਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਅੱਗੇ ਠਹਿਰਾਓ ਹੈ ਜੀ। ਪਹਿਲੀ ਪੰਕਤੀ ਦਾ ਅਰਥ ਹੈ ਜੀ, ਸੁਆਮੀ ਵਾਹਿਗੁਰੂ ਦੇ ਚਰਨ ਉਹਨਾਂ ਦੇ ਸਿੱਖਾਂ ਨੇ ਆਪਣੇ ਮਨ ਅਤੇ ਦਿਲ ਅੰਦਰ ਟਿਕਾਏ ਹੋਏ ਹਨ ਜੀ। ਦੂਸਰੀ ਪੰਕਤੀ ਦਾ ਅਰਥ ਹੈ, ਆਪਣੇ ਮਾਲਕ ਸੱਚੇ ਗੁਰਾਂ ਨੂੰ ਯਾਦ ਕਰਨ ਦੁਆਰਾ ਉਹਨਾਂ ਦੇ ਸਿੱਖਾਂ ਦੇ ਕੰਮ ਰਾਸ ਆ ਗਏ ਹਨ। ਠਹਿਰਾਓ। ਅਗਲੀਆਂ ਦੋ ਪੰਕਤੀਆਂ ਦਾ ਅਰਥ ਹੈ, ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੇ, ਗੁਣ ਗਾਵਤ ਅਤੁਲ ਸੁਖ ਪਾਇਆ, ਠਾਕੁਰ ਅਗਮ ਅਪਾਰੇ। ਖੈਰਤ ਸਖਾਵਤ ਅਤੇ ਉਪਸ਼ਾਨਾ, ਖੈਰ, ਸੁਖ ਅਤੇ ਉਪਸ਼ਾਨਾ akalpurakh Shiromani Sahib ji ਦੇ ਜਸ ਤੇ ਸਿਮਰਨ ਵਿੱਚ ਹੀ ਹਨ। ਇਹ ਹੀ ਮੂਲ ਸਿਆਣਪ ਹੈ। ਅਗਲੀਆਂ ਦੋ ਪੰਕਤੀਆਂ ਦਾ ਅਰਥ ਹੈ ਜੀ, ਗੁਣ ਗਾਵਤ ਅਤੁਲ ਸੁਖ ਪਾਇਆ, ਠਾਕੁਰ ਅਗਮ ਅਪਾਰੇ, ਜੋ ਜਨ ਪਾਰਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨਾ ਵਿਚਾਰੇ। ਪਹੁੰਚ ਤੋਂ ਪਰੇ ਅਤੇ ਬੇਅੰਤ ਸੁਆਮੀ ਦਾ ਜਸ ਗਾਇਨ ਕਰਨ ਦੁਆਰਾ ਉਹਨਾਂ ਦੇ ਸਿੱਖਾਂ ਦਾ ਅਮਾਪ ਆਰਾਮ ਪਾ ਲਿਆ ਹੈ। ਉਹਨਾਂ ਦੇ ਸਿੱਖਾਂ ਨੂੰ ਉਹਦਾ ਨਾਮ ਜਪ ਕੇ ਆਰਾਮ ਆ ਗਿਆ ਹੈ। ਅਗਲੀ ਪੰਕਤੀ ਦਾ ਅਰਥ ਹੈ, ਜਿਨ੍ਹਾਂ ਪੁਰਸ਼ਾਂ ਨੂੰ ਪਰਮ ਪ੍ਰਭੂ ਇੱਕ ਵਾਰੀ ਆਪਣੇ ਨਿੱਜ ਦੇ ਬਣਾ ਲੈਂਦਾ ਹੈ, ਜਿਨ੍ਹਾਂ ਨੂੰ ਉਹ ਆਪਣਾ ਬਣਾ ਲੈਂਦਾ ਹੈ, ਆਪਣੇ ਸੇਵਕਾਂ ਨੂੰ ਜਦੋਂ ਆਪਣਾ ਬਣਾ ਲੈਂਦਾ ਹੈ, ਫਿਰ ਉਹਨਾਂ ਦੇ ਗੁਣ ਅਤੇ ਔਗਣ ਨਾ ਵਿਚਾਰਦਾ, ਉਹਨਾਂ ਦੀਆਂ ਗਲਤੀਆਂ 'ਤੇ ਧਿਆਨ ਨਹੀਂ ਦਿੰਦਾ ਸਤਿਗੁਰੂ। ਜਿਵੇਂ ਇੱਕ ਮਾਤਾ ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਜਿਵੇਂ ਇੱਕ ਮਾਤਾ ਆਪਣੇ ਬੱਚੇ ਦੇ ਔਗਣ ਨਹੀਂ ਵਿਚਾਰਦੀ, ਉਵੇਂ ਸਤਿਗੁਰੂ ਵੀ ਆਪਣੇ ਸੇਵਕਾਂ ਦੇ ਔਗਣ ਨਾ ਚਿਤਾਰਦਾ ਹੁੰਦਾ, ਉਹਨਾਂ ਦੀ ਸਾਰੀ ਗਲਤੀਆਂ ਮਾਫ ਕਰ ਦਿੰਦਾ ਹੈ ਪਰਮੇਸ਼ਰ, ਜੇ ਕੋਈ ਉਹਨਾਂ ਦਾ ਨਾਮ ਜਪੇ, ਪਰਮੇਸ਼ਰ ਨਾਲ ਪਿਆਰ ਕਰੇ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ।
ਨਾਮ ਦੇ ਹੀਰੇ ਨੂੰ, ਨਾਮ ਦੇ ਲਾਲ ਨੂੰ ਸ਼ਰਵਣ ਕਰਕੇ ਅਤੇ ਉਸ ਦਾ ਆਰਾਧਨ ਤੇ ਸਿਮਰਨ ਕਰਨ ਦੁਆਰਾ ਸਤਿਗੁਰੂ ਆਪ ਜੀ ਦੇ ਸਿੱਖ ਜਿਉਂਦੇ ਹਨ। ਨਾਨਕ ਤੇ ਸਾਹਿਬ ਨੂੰ ਆਪਣੇ ਹਿਰਦੇ ਦੁਆਲੇ ਪਰੇ ਲਿਆ ਹੈ। ਉਹਨਾਂ ਦੇ ਸਿੱਖਾਂ ਨੇ ਨਾਨਕ ਨੂੰ ਆਪਣੇ ਹਿਰਦੇ ਦੇ ਵਿੱਚ ਪਰੋ ਲਿਆ ਹੈ। ਉਹ ਉਸ ਦੇ ਨਾਮ ਬਿਨਾਂ ਇੱਕ ਛਿਨ ਵੀ ਨਹੀਂ ਜੀ ਸਕਦੇ। ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ। ਇਸ ਤਰ੍ਹਾਂ ਉਹਨਾਂ ਦੇ ਸਿੱਖ ਹਨ, ਜਿਵੇਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਜੀ ਸਕਦੀ, ਉਹਨਾਂ ਦੇ ਸਿੱਖ ਵੀ ਨਾਮ ਤੋਂ ਬਿਨਾਂ ਨਹੀਂ ਜੀ ਸਕਦੇ। ਇਸ ਲਈ ਸਿੱਖਾਂ ਨੇ ਧੰਨ ਧੰਨ akalpurakh ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੂੰ ਆਪਣੇ ਹਿਰਦੇ ਵਿੱਚ ਪਰੋ ਲਿਆ ਹੈ। ਤੋ ਅੱਜ ਦਾ ਇਹ ਫੁਰਮਾਨ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।